ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਕੇ ਵੀ ਨਿਆਣੇ ਦਸ ਤੇ ਸੋਲਾਂ, ਸਤਾਰਾਂ, ਅਠਾਰਾਂ ਸਾਲ ਕੇ ਵਿੱਚ, ਉੱਨੀ ਸਾਲ ਕੇ ਵਿੱਚ ਹੈ ਨਾ, ਅੱਲ੍ਹੜ ਉਮਰ ਕੇ ਵਿੱਚ, ਉਹ ਮੇਰੇ ਕਹਿਣੇ ਪਰ ਨਾ ਯੋ ਨਾਟਕ ਜ਼ਰੂਰ ਦੇਖ ਲੈਂ। ਇਸ ਨਾਟਕ ਕਾ ਨਾਮ ਹੈ ਐਡੋ adolescence। ਮੈਨੂੰ ਅੰਗਰੇਜ਼ੀ ਮਾ ਬੋਲਣਾ ਨਹੀਂ ਆ ਰਿਹਾ ਹੋਊਗਾ, ਜਿਸਕਾ ਮੈਂ ਪੰਜਾਬੀ ਮਾ ਅਰਥ ਦੇਖਿਆ ਅੱਲ੍ਹੜ ਉਮਰ। ਮੈਨੂੰ ਯੋ ਨਾਟਕ ਦੇਖਣੇ ਤੇ ਬਾਅਦ ਥਾਰੀ ਗੈਲ ਬਾਤ ਕਰਨਾ ਇਸ ਕਰਕੇ ਜ਼ਰੂਰੀ ਲੱਗਿਆ ਕਿਉਂਕਿ ਮੈਂ ਵੀ ਲੰਘ ਕੇ ਆਈ ਹਾਂ ਉਸ ਉਮਰ ਮਾ ਤੇ ਹਰ ਮੈਂ ਉਸ ਮੇਰੇ ਨਿਆਣੇ ਵੀ ਲੰਘੇ ਆ ਹੂੰ ਵੀ ਉਹ ਕਿੰਨਾ ਔਖਾ ਹੋਆ, ਹਰ ਕਿਸ ਤਰ੍ਹਾਂ ਸਮਝਣਾ ਪਵਾਗਾ। ਮਾਰੇ ਜ਼ਮਾਨੇ ਮਾ ਕਿਆ ਹੋਇਆ ਕਰੇ ਤਾ, ਬਹੁਤ ਆਪਣਾ ਬਚਪਨ ਬਹੁਤ ਅਲੱਗ ਤਾ, ਹਰ ਹੁਣ ਇਹਨਾਂ ਕਾ ਬਚਪਨ ਬਹੁਤ ਜ਼ਿਆਦਾ ਅਲੱਗ ਹੈ। ਮਾਰੇ ਜ਼ਮਾਨੇ ਮਾ ਯੋ ਸਾਰੀਆਂ ਬਾਤਾਂ ਆਪਾਂ ਨੂੰ ਵਿਆਹਾਂ ਕੇ ਟਾਈਮ ਮਾ ਪਤਾ ਚੱਲੇ ਤੀਆਂ। ਹਰ ਚੀਜ਼ ਜਦ ਤੱਕ ਆਪਣੇ ਦਿਮਾਗ, ਆਪਣੇ ਜਿਹੜੇ ਸੋਚਣ ਸਮਝਣ ਸ਼ਕਤੀ ਹੈ ਨਾ, ਬਦਲ ਗਈ ਹੋਏ ਕਰੇ ਤੀ ਬਹੁਤ। ਪਰ ਅੱਜ ਦਸ ਸਾਲ ਕੇ ਨਿਆਣੇ ਨੂੰ ਸਾਰੀਆਂ ਬਾਤਾਂ ਇਹੋ ਜਿਹੀਆਂ ਪਤਾ, ਇਹਨਾਂ ਬਾਤਾਂ ਕਾ ਉਹਨਾਂ ਕੇ ਉੱਪਰ ਕਿਆ ਅਸਰ ਹੋ ਰਿਹਾ, ਹਰ ਉਹ ਕਿੱਥੇ ਤੇ ਸਮਝ ਰਹੇ ਆ, ਕਿੱਥੇ ਤੇ ਉਹਨਾਂ ਕਾ ਕਿਆ ਅਸਰ ਹੋ ਜਾਏਗਾ ਉਨਕੇ ਉੱਪਰ, ਯੋ ਹਮੇਂ ਸੋਚ ਵੀ ਨਹੀਂ ਸਕਦੇ। ਇਸ ਨਾਟਕ ਮਾ ਜੋ ਨਿਆਣਾ ਨੇ, ਪਤਾ ਨਹੀਂ ਖਤਮ ਹੋ ਗਿਆ ਕਿ ਨਹੀਂ, ਚਾਰ ਸੀਰੀਜ਼ ਹੈ, ਚਾਰ ਨਾ ਉਹ ਹੈ ਹਲੇ ਤਾਂ, ਪਰ ਜੋ ਉਸ ਨਿਆਣੇ ਗੈਲ ਬੀਤ ਰਿਹਾ ਗਾ, ਜਿਹੜਾ ਉਹ ਜੁਰਮ ਕਰ ਜਹਾਗਾ, ਜਿਹੜੇ ਉਹ ਇਸ ਨੈੱਟ ਪਰ ਇੰਸਟਾਗ੍ਰਾਮ ਪਰ ਜਿਹੜੇ ਕਮੈਂਟ ਹੋਵਾਂਗੇ, ਕਿਸ ਤਰ੍ਹਾਂ ਬੁਲੀ ਹੋਵਾਂ, ਕਿਸ ਤਰ੍ਹਾਂ ਕਮੈਂਟਾਂ ਕੀ ਜਿਹੜੀ ਕੋਡ ਵਰਡਿੰਗ ਕੇ ਵਿੱਚ ਉਹ ਇੱਕ ਦੂਸਰੇ ਨੂੰ ਕਿਆ ਕੁਝ ਕਹਿ ਰਹੇ ਆ, ਆਪਾਂ ਨੂੰ ਨਹੀਂ ਪਤਾ ਹੈ ਉਹਨਾਂ ਚੀਜ਼ਾਂ ਕੇ ਬਾਰੇ ਮਾ। ਹਾਰਟ ਇਮੋਜੀਜ਼ ਭੇਜਾਂਗੇ ਨਾ, ਉਹਨਾਂ ਕੇ ਰੰਗਾਂ ਕਾ ਵੀ ਅਲੱਗ-ਅਲੱਗ ਫਰਕ ਹੈ ਵੀ ਕਿਹੜੇ ਰੰਗ ਕਾ ਕਿਆ ਮਤਲਬ ਹੈ।
हार्ट इमोजीज भेजते हैं मॉम को।
हाँ, जब रिप्लाई करने के लिए कुछ नहीं होता तब।
कौन सा कलर?
रेड।
मतलब प्यार। पर्पल हॉर्नी। येलो मतलब मुझे इंटरेस्ट है, तुम भी लाइक करती हो। पिंक हाँ करती हो पर सेक्स नहीं करना। ऑरेंज मतलब तुम ठीक ठाक हो। सबका मतलब है डैड, हर सिंबल का एक मतलब होता है।
ਆਪਾਂ ਨੂੰ ਕੁਛ ਨਹੀਂ ਪਤਾ ਹੈ। ਇਸ ਕਰਕੇ ਖਾਸ ਕਰਕੇ ਪੰਜਾਬੀ ਕਮਿਊਨਿਟੀ ਆਪਾਂ ਸੋਚ ਲਈਏ ਕਿ ਆਪਾਂ ਨੂੰ ਆਪਣੇ ਨਿਆਣਿਆਂ ਨੂੰ ਬਾਤਾਂ ਦੱਸਣੇ ਕੀ, ਕੋਈ ਬਾਤ ਕਰਨੇ ਕੀ ਜ਼ਰੂਰਤ ਨਹੀਂ ਹੈ, ਆਪੇ ਪਤਾ ਲੱਗ ਜਾ, ਆਪੇ ਸਮਝਦਾਰ ਹੋ ਜਾ। ਪਰ ਨਹੀਂ, ਯੋ ਜ਼ਮਾਨਾ ਇੰਨਾ ਮਾੜਾ ਵੀ ਤੁਹਾਨੂੰ ਕਿਸ ਹੱਦ ਤੱਕ ਕਿੱਥੇ ਜਾ ਕੇ ਕਿਸ ਤਰ੍ਹਾਂ ਬਾਤ ਕਰਨੀ ਪਊਗੀ, ਉਹ ਆਪਾਂ ਨੂੰ ਸਮਝਣਾ ਪਊਗਾ, ਸਿੱਖਣਾ ਪਊਗਾ। ਹਰ ਆਪਾਂ ਆਪਣੇ ਨਿਆਣਿਆਂ ਨੂੰ ਬਚਾ ਸਕਾਂਗੇ। ਆਪਣੇ ਨਿਆਣਿਆਂ ਕੀ ਜਿਹੜੀ ਸੋਚ ਸ਼ਕਤੀ ਹੈ ਉਸ ਨੂੰ ਆਪਾਂ ਜੋ ਗੁਰਬਾਣੀ ਗੈਲ ਜੋੜੋ, ਆਪਣੇ ਪਰਿਵਾਰ ਟੱਬਰਾਂ ਗੈਲ, ਆਪਣੀ ਵਿਰਾਸਤ ਗੈਲ ਜੋੜੋ। ਫਿਰ ਉਸ ਨੂੰ ਜੋੜਨੇ ਵਾਸਤੇ ਤੁਹਾਨੂੰ ਪਹਿਲਾਂ ਉਹਨਾਂ ਕਾ ਟਰਸਟ ਜਿੱਤਣਾ ਪੈਣਾ, ਉਹਨਾਂ ਨੂੰ ਇੰਟਰਸਟਿੰਗ ਬਾਤਾਂ ਕਰਨੀਆਂ ਪੈਣੀਆਂ ਤਾਂ ਕਿ ਉਹਨਾਂ ਨੂੰ ਲੱਗੇ ਵੀ ਹਾਂ, ਸਿੱਧਾ ਗੁਰਬਾਣੀ ਸਿਖਾਉਣਾ, ਇਤਿਹਾਸ ਪੜ੍ਹਾਉਣਾ ਉਹਨਾਂ ਨੂੰ ਸਮਝ ਨਹੀਂ ਆਉਣਾ ਹੈ। ਜੇ ਉਹ ਦਸ ਬਾਰਾਂ ਸਾਲ ਗੋਰਿਆਂ ਗੈਲ ਜਾਂ ਬਾਹਰ ਨਿਆਣਿਆਂ ਗੈਲ ਰਹੇ ਆ, ਮਾਨੂੰ ਉਹਨਾਂ ਨੂੰ ਬਹੁਤ ਸਾਰੀਆਂ ਪਿਆਰ ਦੀਆਂ ਬਾਤਾਂ ਕਰਕੇ, ਉਹਨਾਂ ਕੀਆਂ ਬਾਤਾਂ ਸੁਣ ਕੇ ਆਪਾਂ ਨੂੰ ਉਹਨਾਂ ਕੇ ਗੈਲ ਬਾਤਾਂ ਕਰਨੀਆਂ ਪੈਣੀਆਂ। ਸੋ ਯੋ ਨਾਟਕ ਦੇਖ ਲਿਓ। ਇਸ ਨਾਟਕ ਕੇ ਵਿੱਚ ਉਸ ਨਿਆਣੇ ਗੈਲ ਕਿਆ ਬੀਤਾ, ਉਸਕੇ ਮਾਂ ਬਾਪਾਂ ਗੈਲ ਕਿਆ ਬੀਤਾ, ਫਿਰ ਉਹ ਕਿਸ ਤਰ੍ਹਾਂ ਬੈਠ ਕੇ ਸੋਚ ਰਹੇ ਵੀ ਮਾਰੇ ਤੇ ਕਿਆ ਘਾਟ ਰਹਿ ਗਈ।
ਸੋ ਮੇਰੇ ਕਹਿਣੇ ਪਰ ਹਰ ਪੰਜਾਬੀ ਇਸ ਨੂੰ ਦੇਖ ਲੈ। ਹਿੰਦੀ ਮਾ ਵੀ ਹੈ, ਮੈਨੂੰ ਵੀ ਮੈਨੂੰ ਵੀ ਬਾਹਲੀ ਅੰਗਰੇਜ਼ੀ ਨਹੀਂ ਆਉਂਦੀ ਹੈ, ਮੈਂ ਵੀ ਹਿੰਦੀ ਮਾ ਦੇਖੀ ਹੈ। ਸੋ ਇਸ ਨਾਟਕ ਨੂੰ ਦੇਖ ਲਓ ਤਾਂ ਕਿ ਆਪਾਂ ਨੂੰ ਬਹੁਤ ਕੁਝ ਸਿੱਖਣੇ ਨੂੰ ਮਿਲ ਜੂਗਾ, ਬਹੁਤ ਕੁਛ, ਜਿਸ ਕੀ ਆਪਾਂ ਨੂੰ ਬਹੁਤ ਜ਼ਰੂਰਤ ਹੈ। ਯੋ ਜ਼ਮਾਨਾ ਬਹੁਤ ਮਾੜਾ ਹੈ। ਧੰਨਵਾਦ।